ਸਰ, ਕੀ ਗੱਲਬਾਤ ਹੋਈ ਸੀਗੀ ਉਸ ਦਿਨ?
ਸਰ, ਮੈਂ ਨਾ ਤੇਲ ਪਵਾ ਕੇ ਆ ਰਿਹਾ ਸੀ ਅਤੇ ਸਰ ਮੈਂ ਤੇਲ ਪਵਾ ਕੇ ਆ ਰਿਹਾ ਸੀ ਅਤੇ ਉਹਨੇ ਨਾ ਮੈਨੂੰ ਨਾ ਰੋਕ ਲਿਆ। ਪਹਿਲਾਂ ਉਹਨੇ ਮੇਰੇ ਸਕੂਟਰੀ ਦੇ ਵਿੱਚ ਬਾਈਕ ਮਾਰੀ, ਫਿਰ ਉਹਨੇ ਸਰ ਗੱਡੀ, ਉਹਦੇ ਭਾਪੇ ਨੇ ਗੱਡੀ ਲਾ ਤੀ ਅੰਦਰ। ਦੋ ਤਿੰਨ ਸਰਦਾਰ ਸੀ, ਇੱਕ ਉਹਦਾ ਮੁੰਡਾ ਸੀ। ਉਹ ਆਉਂਦੇ ਹੀ ਆਣ ਕੇ ਸਰ ਮੈਨੂੰ ਪੈ ਗਏ। ਪੈ ਕੇ ਉਹਨਾਂ ਨੇ ਪਹਿਲਾਂ ਮੇਰੇ ਮੂੰਹ 'ਚ ਪਿਸਟਲ ਦਿੱਤਾ, ਉਸ ਤੋਂ ਬਾਅਦ ਉਹਨਾਂ ਨੇ ਡਰਾਟ ਮਾਰਨੇ ਮੇਰੇ ਸ਼ੁਰੂ ਕਰਤੇ ਸਰ।
ਕੀ ਵਜ੍ਹਾ ਕੀ ਹੈਗੀ ਹੈ?
ਵਜ੍ਹਾ ਸਰ ਕੋਈ ਵੀ ਨਹੀਂ ਹੈ, ਖੁੰਦਕਬਾਜੀ ਕਿਸੇ ਨਾਲ ਹੈ। ਮੈਂ ਬਸ ਵੈਸੇ ਘੁੰਮਦਾ ਫਿਰਦਾ ਸੀ ਅਤੇ ਉਹ ਇਸ ਕਰਕੇ ਮੈਨੂੰ ਪੈ ਗਏ। ਕਹਿੰਦੇ ਕਹਿੰਦੇ ਤੂੰ ਮੈਨੂੰ ਗਾਲਾਂ ਗੂਲਾਂ ਕੱਢੀਆਂ। ਮੈਂ ਭਰਾ ਮੇਰੀ ਤੇਰੇ ਨਾਲ ਕੋਈ ਗੱਲ ਹੀ ਨਹੀਂ, ਮੈਂ ਤੈਨੂੰ ਕਦੋਂ ਗਾਲਾਂ ਕੱਢੀਆਂ? ਇਹੀ ਗੱਲੋਂ ਸਰ ਮੈਨੂੰ ਪੈ ਗਏ।
ਇਹ ਕਦ ਕਦੋਂ ਦੀ ਵਾਰਦਾਤ ਹੈ?
ਕਿੰਨੇ ਕਿ-
ਇਹ ਸਰ ਛੇ ਸੱਤ ਮਹੀਨੇ ਪਹਿਲਾਂ ਦੀ ਗੱਲਬਾਤ ਹੋਈ ਆ, ਉਹਨੇ ਮੇਰੇ ਨਾਲ ਰੰਜਿਸ਼ਬਾਜੀ ਕੱਢੀ ਹੈ।
ਇਹ ਕਦੋਂ ਹੋਈ, ਕਦੋਂ ਅਹ, ਤੁਹਾਡੇ ਨਾਲ ਹੁਣ ਹਮਲਾ ਹੋਇਆ ਤੁਹਾਡੇ ਤੇ?
ਮੇਰੇ 'ਤੇ ਸਰ ਪਰਸੋਂ ਹਮਲਾ ਹੋਇਆ।
ਕਿੰਨੇ ਕੁ ਬੰਦੇ ਸੀਗੇ?
ਸਰ ਚਾਰ ਬੰਦੇ ਸੀ, ਤਿੰਨ ਸਰਦਾਰ ਸੀ, ਇੱਕ ਮੋਨਾ ਸੀ।
ਕਿੰਨੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ?
ਸਰ ਮੇਰਾ ਗੁੱਟ ਲੁੱਲ ਹੋ ਗਿਆ ਦਾ ਔਰ ਸਰ ਮੈਨੂੰ ਚੱਕਰ ਜਿਹੇ ਬੜੇ ਆਉਣ ਡੇ ਪਏ ਆ ਔਰ ਮੇਰੇ ਕੋਲ ਹੋਸ਼ 'ਚ ਨਹੀਂ ਰਹਿਣ ਹੋ ਰਿਹਾ।
ਪਿਛਲੇ ਦਿਨੀ ਇੱਕ ਬੜੀ ਸੀਰੀਅਸ ਘਟਨਾ ਹੋਈ ਡਿਵੀਜ਼ਨ ਨੰਬਰ ਦੋ ਦੇ ਏਰੀਆ 'ਚ, ਜਿਹਦੇ 'ਚ ਇੱਕ ਲੜਕੇ ਦਾ ਕੁਛ ਬੰਦਿਆਂ ਨੇ ਜਿਹੜਾ ਹੱਥ ਕਾਫੀ ਜ਼ਿਆਦਾ ਜਿਹੜਾ ਉਹ ਵੱਢਤਾ ਸੀ ਦਾਤਰ ਨਾਲ ਅਤੇ ਕਾਫੀ ਉਹਦੇ ਸੀਰੀਅਸ ਇੰਜਰੀਜ਼ ਆਈ ਹੈ ਅਤੇ ਉਹਦਾ ਆਪਾਂ ਬੜਾ ਸੀਰੀਅਸ ਸੰਗਿਆਨ ਲਿਆ ਜੀ। ਉਹਦੇ ਬਾਅਦ ਆਪਾਂ ਇਹਦੇ ਵਿੱਚ ਮੁਕੱਦਮਾ ਨੰਬਰ ਛੱਬੀ ਜਿਹੜਾ ਉਹ ਦਰਜ ਕੀਤਾ ਹੈ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਦੋ 'ਚ ਅੰਡਰ ਸੈਕਸ਼ਨ ਇੱਕ ਜ਼ੀਰੋ ਨੌਂ, ਇੱਕ ਇੱਕ ਅੱਠ ਦਾ ਇੱਕ, ਇੱਕ ਸੌ ਛੱਬੀ ਦਾ ਦੋ, ਤਿੰਨ ਦਾ ਪੰਜ ਬੀ ਐਨ ਐਸ। ਇਹਦੀ ਪੈਰਲਲ ਜਿਹੜੀ ਆਈ ਪੀ ਸੀ ਦੀ ਪੁਰਾਣੀਆਂ ਧਾਰਾ ਹੁੰਦੀਆਂ ਸੀ ਤਿੰਨ ਸੌ ਸੱਤ, ਤਿੰਨ ਸੌ ਚੌਵੀ, ਤਿੰਨ ਸੌ ਚਾਲੀ ਤੇ ਚੌਂਤੀ ਆਈ ਪੀ ਸੀ। ਇਹਦੇ ਵਿੱਚ ਆਪਾਂ ਜਿਹੜੇ ਦੋ ਦੋਸ਼ੀ ਆ ਉਹ ਗ੍ਰਿਫਤਾਰ ਵੀ ਕੀਤੇ ਆ। ਜਿਹੜਾ ਇਹ 'ਚ ਮੇਨ ਅਕਿਊਜ਼ ਹੈ, ਜਿਹਨੇ ਇੰਜਰੀਜ਼ ਕਾਜ਼ ਕੀਤੀ, ਉਹਦਾ ਨਾਮ ਹੈ ਜੀ ਗੁਰਵਿੰਦਰ ਅਲਿਆਸ ਸਾਹਿਬ ਸਿੰਘ ਤੇ ਦੂਸਰਾ ਜਿਹੜਾ ਦਵਿੰਦਰ ਸਿੰਘ। ਤੇ ਦੋਨੋਂ ਅਕਿਊਜ਼ ਨੂੰ ਆਪਾਂ ਜਿਹੜਾ ਅਰੈਸਟ ਕਰ ਲਿਆ ਵਿਦਇਨ ਵਿਦਇਨ ਦਸ ਆਵਰਸ ਹੀ ਆਪਾਂ ਦੋਨੋਂ ਅਕਿਊਜ਼ ਫੜ ਲਏ ਆ।
ਸਰ, ਇਹ ਕਿੱਥੋਂ ਦੇ ਵਾਸੀ ਸੀ?
ਇਹ ਜਿਹੜੇ ਡਿਵੀਜ਼ਨ ਨੰਬਰ ਦੋ ਥਾਣੇ ਦੇ ਵਾਸੀ ਹੈ ਜੀ ਤੇ ਐਗਜ਼ੈਕਟ ਮਾਮਲਾ ਆਪਾਂ ਇਹਨਾਂ ਦਾ ਕਰ ਰਹੇ ਹਾਂ ਵੈਰੀਫਾਈ। ਇਹਦੇ 'ਚ ਦੇਖੋ, ਮੈਂ ਕਹਿ ਦੇਣਾ ਚਾਹੁੰਦਾ, ਜਿਹੜਾ ਇਹ ਸਾਹਿਬ ਹੈ ਇਹ 'ਤੇ ਪਹਿਲੇ ਵੀ ਪਰਚਾ ਹੈ ਤੇ ਇਹ ਲੜਾਈਆਂ ਝਗੜਿਆਂ 'ਚ ਅੱਗੇ ਵੀ ਸ਼ਾਮਲ ਰਿਹਾ ਤੇ ਹੁਣ ਵੀ ਇਹਨੇ ਬੜੀ ਇਹ ਜਿਹੜੀ ਇਹ ਸੰਗੀਨ ਵਾਰਦਾਤ ਕੀਤੀ ਹੈ। ਇਹਨਾਂ ਦੀ ਆਪਸ 'ਚ ਕਿਸੇ ਗੱਲ ਨੂੰ ਲੈ ਕੇ ਪਹਿਲੇ ਤੋਂ ਰੰਜਿਸ਼ ਸੀ ਤੇ ਉਹਦੇ ਬਾਅਦ ਇਹਨਾਂ ਨੇ ਜਿਹੜਾ ਉਹ ਦੋਨੋਂ ਜਣਿਆਂ ਨੇ ਹਮਸਲਾ ਹੋ ਕੇ ਉੱਤੇ ਹਮਲਾ ਕੀਤਾ ਤੇ ਉਹਦੀ ਕਾਫੀ ਸੀਰੀਅਸ ਇੰਜਰੀਜ਼ ਆਈਆਂ। ਜਿਹੜਾ ਵਿਕਟਮ ਹੈ, ਜਿਹਦੇ ਬਾਂਹ 'ਤੇ ਸੱਟਾਂ ਲੱਗੀਆਂ, ਸਿਰ 'ਤੇ ਵੀ ਲੱਗੀਆਂ। ਤੇ ਮੈਂ ਇਹ ਦੱਸਣਾ ਚਾਹੁੰਦਾ, ਇਹ 'ਚ ਆਪਾਂ ਬੜੇ ਸਟ੍ਰਿੰਜੈਂਟ ਸਖਤ ਸੈਕਸ਼ਨ ਲਾਇਆ, ਤਿੰਨ ਸੌ ਸੱਤ ਜਿਹੜੀ ਪੁਰਾਣੀ ਹੁੰਦੀ ਸੀ ਉਹ ਧਾਰਾ ਲਾਈ ਹੈ ਇੱਥੇ। ਤੇ ਆਪਾਂ ਇੱਕ ਕਿਸਮ ਦਾ ਮੈਸੇਜ ਵੀ ਦੇ ਰਹੇ ਕਿ ਜਿਹੜਾ ਇਹ ਬੰਦਾ ਇਸ ਤਰੀਕੇ ਦੀ ਵਾਰਦਾਤ 'ਚ ਇਨਵੋਲਵ ਹੋਊਗਾ ਤੇ ਉਹ ਸੋਚੂਗਾ ਕਿ ਵੀ ਆਪਾਂ ਇਸ ਤਰ੍ਹਾਂ ਹੀ ਬਚ ਕੇ ਨਿਕਲ ਜਾਵਾਂਗੇ ਜਾਂ ਕੋਈ ਹਲਕੀ ਧਾਰਾ ਲੱਗ ਜੂਗੀ, ਉਹ ਬਿਲਕੁਲ ਨਹੀਂ ਹੋਊਗਾ। ਆਪਾਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ, ਨਾਲ ਇਹਨਾਂ ਦੀ ਅਰੈਸਟ ਵੀ ਪਾਈ ਆਪਾਂ। ਕਈਆਂ ਦੇ ਮਨ 'ਚ ਇਹ ਵੀ ਵਹਿਮ ਹੁੰਦਾ ਕਿ ਵਾਰਦਾਤ ਕਰ ਦਾਂਗੇ, ਫੜੇ ਨਹੀਂ ਜਾਵਾਂਗੇ, ਔਰ ਇਹ ਪੇਸ਼ ਨਹੀਂ ਹੋਏ, ਆਪਾਂ ਫੜਿਆ ਇਹਨਾਂ ਨੂੰ। ਅਤੇ ਮੈਂ ਇਹ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ, ਜਿਹੜੇ ਕੋਈ ਇਸ ਤਰ੍ਹਾਂ ਦੀ ਅਗਰ ਵਾਰਦਾਤ 'ਚ ਕੋਈ ਇਨਵੋਲਵ ਰਹਿੰਦਾ, ਜਾਂ ਮੈਂ ਮੇਰੇ ਧਿਆਨ 'ਚ ਇੱਦਾਂ ਵੀ ਆਇਆ ਕਿ ਕਈ ਇੱਦਾਂ ਦੇ ਛੋਟੇ ਗੈਂਗ ਟਾਈਪ ਜਾਂ ਮੁੰਡੇ ਜਿਹੜੇ ਆ ਉਹ ਲੜਾਈ ਝਗੜੇ 'ਚ ਇਨਵੋਲਵ ਰਹਿਣ ਦੀ ਫਿਰਾਕ 'ਚ ਰਹਿੰਦੇ ਆ। ਵੈਸੇ ਤਾਂ ਮੈਂ ਕਾਫੀਆਂ ਦੇ ਖਿਲਾਫ ਆਪਾਂ ਇੱਥੇ ਮੁਕੱਦਮੇ ਦਰਜ ਕਰ ਚੁੱਕੇ ਹਾਂ, ਉਹ ਸਾਰਿਆਂ ਦੇ ਖਿਲਾਫ ਆਪਾਂ ਸਖਤੀ ਧਾਰਾ ਲਾਈ, ਹਲਕੀ ਧਾਰਾ ਕੀ ਮੁਕੱਦਮੇ 'ਚ ਨਹੀਂ ਲਾਈ ਆਪਾਂ। ਅਤੇ ਇਹਦੇ 'ਚ ਵੀ ਆਪਾਂ ਸਖਤੀ ਧਾਰਾ ਲਾਈ ਹੈ ਔਰ ਬਣਦੀ ਵੀ ਹੈ, ਕਿਉਂਕਿ ਕਾਫੀ ਸੀਰੀਅਸ ਇੰਜਰੀਜ਼ ਕੀਤੀ ਹੈ ਇਸ ਲੜਕੇ ਨੇ। ਅਤੇ ਜਿਹੜੇ ਕੋਈ ਹੋਰ ਵੀ ਇਸ ਤਰ੍ਹਾਂ ਦੇ ਗੁੱਟਬਾਜ਼ੀ ਜਾਂ ਧੜੇਬਾਜ਼ੀ 'ਚ ਜਾਂ ਲੜਾਈਬਾਜ਼ੀ 'ਚ ਇਨਵੋਲਵ ਹੋਣਗੇ, ਉਹਨਾਂ 'ਤੇ ਆਪਾਂ ਇਸ ਤਰ੍ਹਾਂ ਹੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਔਰ ਨਾਲ ਦੀ ਨਾਲ ਅਰੈਸਟ ਵੀ ਪਾਵਾਂਗੇ। ਔਰ ਇਹਦਾ ਕਿਤੇ ਨਾ ਕਿਤੇ ਜਿਹੜਾ ਰਿਲੇਸ਼ਨ ਨਸ਼ੇ ਵੱਲ ਵੀ ਚੱਲ ਜਾਂਦਾ, ਅਤੇ ਉਹ ਤਾਂ ਤੁਹਾਨੂੰ ਮੈਂ ਅੱਗੇ ਹੀ ਦੱਸਿਆ ਕਿ ਜਿਸ ਤਰੀਕੇ ਨਾਲ ਆਪਾਂ ਪਠਾਨਕੋਟ 'ਚ ਮੁਹਿੰਮ ਚਲਾ ਰਹੇ ਹਾਂ, ਆਪਾਂ ਡੇਲੀ ਕੋਈ ਨਾ ਕੋਈ ਐਨ ਡੀ ਪੀ ਐਸ ਦਾ ਮੁਕੱਦਮਾ ਵੀ ਦੇ ਰਹੇ ਹਾਂ। ਸਾਰੇ ਐਸੇ ਲੜਕੇ ਦੀ ਆਪਾਂ ਲਿਸਟ ਬਣਾਈ ਹੈ। ਮੈਂ ਇਹ ਵੀ ਕਹਿਣਾ ਚਾਹੁੰਦਾ ਤੁਹਾਡੇ ਰਾਹੀਂ, ਉਹ ਲੜ ਜਿਹੜੇ ਵੇਚ ਰਹੇ ਉਹਨਾਂ ਨੂੰ ਪਤਾ ਕਿ ਅਸੀਂ ਵੇਚਦੇ ਹਾਂ, ਅਤੇ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਲਿਸਟ ਉਹਨਾਂ ਦੀ ਬਣੀ ਪਈ ਹੈ, ਆਪਾਂ ਹਰ ਦਿਨ ਹੀ ਉਹਨਾਂ 'ਚੋਂ ਕੋਈ ਨਾ ਕੋਈ ਬੰਦਾ ਫੜ ਰਹੇ ਹਾਂ। ਅਤੇ ਇਹ ਵਹਿਮ 'ਚ ਨਾ ਰਹਿਣ ਕਿ ਵੀ ਆਪਾਂ ਵੇਚ ਦਾਂਗੇ ਅਤੇ ਇੱਦਾਂ ਟਾਈਮ ਪਾਸ ਹੋ ਜਾਊਗਾ, ਉਹ ਨਹੀਂ ਹੋ ਸਕਦਾ, ਕਿਉਂਕਿ ਸਰਕਾਰ ਬਹੁਤ ਸਖਤ ਹੈ ਅਤੇ ਪੁਲਿਸ ਇੱਥੇ ਹੋਰ ਜ਼ਿਆਦਾ ਸਖਤ ਹੈ। ਅਤੇ ਐਸ ਐਸ ਪੀ ਪਠਾਨਕੋਟ ਜੀ ਜਾਂ ਉਹਨਾਂ ਦਾ ਸਾਨੂੰ ਕਲੀਅਰ ਕੱਟ ਡਾਇਰੈਕਸ਼ਨਸ ਹੈ ਕਿ ਆਪਾਂ ਇੱਥੇ ਬਿਲਕੁਲ ਲੈਟ ਨਹੀਂ ਦੇਣੀ, ਨਾ ਨਸ਼ੇ 'ਚ ਅਤੇ ਨਾ ਲੜਾਈ ਝਗੜੇ 'ਚ। ਅਤੇ ਆਪਾਂ ਜਿਹੜਾ ਕੋਈ ਲੜੂਗਾ ਮੌਕੇ 'ਤੇ ਹੀ ਉਹਦਾ ਫਿਰ ਜਿਹੜਾ ਨਿਆਂ ਹੋਊਗਾ ਕਿ ਵੀ ਆਪਾਂ ਮੁਕੱਦਮਾ ਦਰਜ ਕਰਾਂਗੇ ਅਤੇ ਗ੍ਰਿਫਤਾਰੀਆਂ ਪਾਵਾਂਗੇ, ਅਤੇ ਉਹ ਜਦੋਂ ਅੰਦਰ ਰਹਿਣਗੇ ਤਾਂ ਉਹਨਾਂ ਨੂੰ ਪਤਾ ਲੱਗੂਗਾ ਕਿ ਲੜਾਈ ਜਿਹੜੀ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ। ਅਤੇ ਨਾਲ ਹੀ ਮੈਂ ਲੋਕਾਂ ਨੂੰ ਵੀ ਅਪੀਲ ਕਰਨਾ ਕਿ ਇਸ ਤਰ੍ਹਾਂ ਦੀ ਜਿਹੜੀ ਕੋਈ ਵਾਰਦਾਤ ਹੁੰਦੀ ਹੈ, ਉਹ 'ਚ ਸਾਹਮਣੇ ਆ ਕੇ ਪੁਲਿਸ ਦਾ ਸਹਿਯੋਗ ਕਰਨ ਅਤੇ ਨਸ਼ਿਆਂ 'ਚ ਵੀ ਜਿਹੜਾ ਉਹ ਅੱਗੇ ਆ ਕੇ ਸਾਨੂੰ ਦੱਸਣ ਅਤੇ ਇਨਫੋਰਮੇਸ਼ਨ ਦੇਣ, ਅਤੇ ਆਪਾਂ ਜਿਹੜਾ ਉਹ ਅਕੋਰਡਿੰਗਲੀ ਉਹਨਾਂ 'ਤੇ ਬਣਦੀ ਜਿਹੜੀ ਕਾਰਵਾਈ ਕਰਾਂਗੇ।
ਟੋਟਲ ਕਿੰਨੇ ਬੰਦੇ ਹੈਗੇ ਸੀਗੇ?
ਜੀ, ਇਹਦੇ ਵਿੱਚ ਫਿਲਹਾਲ ਤਾਂ ਆਪਾਂ ਦੋ ਅਰੈਸਟ ਕੀਤੇ। ਇਹਦੇ ਵਿੱਚ ਉਹਨਾਂ ਨੇ ਇੱਕ ਅਣਪਛਾਤਾ ਵੀ ਦੱਸਿਆ, ਉਹਦਾ ਆਪਾਂ ਵੈਰੀਫਾਈ ਕਰ ਰਹੇ ਹਾਂ ਕਿ ਕੌਣ ਆ। ਜਿਹੜੇ ਮੇਨ ਅਕਿਊਜ਼ ਹੈ, ਇਹ ਸਾਹਿਬ ਸਿੰਘ ਆ, ਇਹਨੂੰ ਆਪਾਂ ਅਰੈਸਟ ਕਰ ਲਿਆ।
ਠੀਕ।